ਨਵੇਂ ਲੋਕਾਂ ਵਾਸਤੇ ਬਹੁਤ ਜ਼ਰੂਰੀ ਵੀਡੀਓ ਆ। ਨਵੇਂ ਲੋਕਾਂ ਨੂੰ ਲੱਗਦਾ ਕਿ ਆਪਸ਼ਨ ਟ੍ਰੇਡਿੰਗ ਸਿੱਖਣਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਆਪਾਂ ਗੱਲ ਕਰੀਏ support resistance, candlestick pattern, price action, daily time frame analysis, weekly time frame analysis, ਸੋ ਇਦਾਂ ਕਰਕੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈ। ਉਹ ਸੱਚ ਆ ਤੇ ਸਿੱਖਣ ਦੇ ਵਿੱਚ ਟਾਈਮ ਲੱਗਦਾ, ਇਹ ਵੀ ਸੱਚ ਆ, ਪਰ ਸ਼ਾਰਟਕਟ ਲੱਭਣਾ ਉਹ ਗਲਤ ਆ। ਸ਼ਾਰਟਕਟ ਵੀ ਇਦਾਂ ਦਾ ਲੱਭਣਾ ਜਿਹਦੇ ਵਿੱਚ ਦੇਖੋ ਸਾਹਮਣੇ ਵਾਲੇ ਦਾ ਫਾਇਦਾ ਹੋਣ ਡਿਆ, ਆਪਣਾ ਫਾਇਦਾ ਨਹੀਂ ਹੋਣ ਡਿਆ। ਦੇਖੋ, ਜਿਹੜਾ ਬੰਦਾ ਟੈਲੀਗ੍ਰਾਮ ਤੇ ਤੁਹਾਡੇ ਤੋਂ ਪੈਸੇ ਲੈ ਕੇ ਜਾਂ ਫਿਰ ਕਿਸੇ ਗਰੁੱਪ ਦੇ ਵਿੱਚ ਤੁਹਾਡੇ ਤੋਂ ਪੈਸੇ ਲੈ ਕੇ ਟ੍ਰੇਡ ਤੁਹਾਨੂੰ ਦੇਣ ਡਿਆ, ਸੋ ਸਭ ਤੋਂ ਪਹਿਲਾਂ ਕਾਮਨ ਸੈਂਸ ਵਾਲੀ ਗੱਲ ਸੋਚਿਆ ਕਰੋ। ਜੇ ਉਹ ਬੰਦਾ ਆਪ ਪ੍ਰੋਫਿਟ ਕਰ ਸਕਦਾ ਹੋਵੇ ਤੇ ਉਹਨੂੰ ਕਿਸੇ ਤੋਂ ਪੈਸੇ ਲੈਣ ਦੀ ਲੋੜ ਕੀ ਆ? ਸੋ ਜਿਹੜੇ ਬੰਦੇ ਤੁਹਾਡੇ ਤੋਂ ਪੈਸੇ ਲੈ ਕੇ ਤੁਹਾਨੂੰ ਟ੍ਰੇਡ ਦਿੰਦੇ ਆ ਨਾ, ਉਹ ਆਪ ਪ੍ਰੋਫਿਟ ਦੇ ਵਿੱਚ ਨਹੀਂ ਹੁੰਦੇ, ਉਹ ਆਪ ਲਾਸ ਦੇ ਵਿੱਚ ਹੁੰਦੇ ਆ, ਆਪਣਾ ਲਾਸ ਕਵਰ ਕਰਨ ਵਾਸਤੇ ਤੁਹਾਡੇ ਤੋਂ ਪੈਸੇ ਲੈਂਦੇ ਆ। ਸੋ ਇਦਾਂ ਦੇ ਲੋਕਾਂ ਤੋਂ ਬਚੋ। ਇਹ ਸ਼ਾਰਟਕਟ ਜਿਹੜਾ ਨਾ, ਇਹ ਤੁਹਾਨੂੰ ਕੁਝ ਮਹੀਨਿਆਂ ਤੱਕ ਜਾਂ ਫਿਰ ਕੁਝ ਸਾਲਾਂ ਤੱਕ ਚੰਗਾ ਲੱਗ ਸਕਦਾ, ਪਰ ਜੇ ਤੁਸੀਂ ਪੰਜ ਸਾਲ ਬਾਅਦ ਪਿੱਛੇ ਮੁੜ ਕੇ ਦੇਖੋਗੇ, ਸੋ ਤੁਹਾਨੂੰ ਬਹੁਤ ਜ਼ਿਆਦਾ ਨਿਰਾਸ਼ਾ ਫੀਲ ਹੋਊਗੀ। ਤੁਹਾਨੂੰ ਲੱਗੂਗਾ ਕਿ ਤੁਸੀਂ ਬਹੁਤ ਵੱਡੀ ਬੇਵਕੂਫੀ ਕੀਤੀ ਪਿਛਲੇ ਪੰਜ ਸਾਲਾਂ ਦੇ ਵਿੱਚ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਸਿੱਖਣ ਤੇ ਕਨਸੈਂਟਰੇਟ ਕੀਤਾ ਹੁੰਦਾ, ਤੁਸੀਂ ਬਹੁਤ ਵਧੀਆ ਪੋਜੀਸ਼ਨ ਦੇ ਵਿੱਚ ਹੋਣਾ ਸੀ ਪੰਜ ਸਾਲ ਬਾਅਦ। ਸੋ ਇਹ ਤੁਹਾਨੂੰ ਪੰਜ ਸਾਲ ਬਾਅਦ ਅਹਿਸਾਸ ਹੋਊਗਾ। ਸੋ ਇਸ ਕਰਕੇ ਜਿਹੜੀ ਚੀਜ਼ ਪੰਜ ਸਾਲ ਬਾਅਦ ਅਹਿਸਾਸ ਹੋਣੀ ਹੈ ਨਾ, ਉਹ ਆਪਾਂ ਕਰਨੀ ਕਿਉਂ? ਸੋ ਆਪਾਂ ਜਿਹੜੀ ਚੀਜ਼ ਕਰਨ ਵਾਲੀ ਉਹ ਕਰੀਏ। ਸੋ ਦੇਖੋ, ਆਪਸ਼ਨ ਟ੍ਰੇਡਿੰਗ ਹੋ ਗਈ, ਭਾਵੇਂ ਇਨਵੈਸਟਿੰਗ ਹੋ ਗਈ ਤੇ ਜਾਂ ਫਿਰ ਆਪਣੀ ਸਵਿੰਗ ਟ੍ਰੇਡਿੰਗ ਹੋ ਗਈ। ਈਵਨ ਅੱਜ ਕੱਲ੍ਹ ਜੇ ਦੇਖੋ ਹੈਲਥ ਦੀ ਵੀ ਆਪਾਂ ਗੱਲ ਕਰੀਏ, ਜੇ ਬੰਦੇ ਨੂੰ ਆਪਣੀ ਹੈਲਥ ਬਾਰੇ, ਦਵਾਈਆਂ ਬਾਰੇ ਪਤਾ ਨਹੀਂਗਾ ਤੇ ਡਾਕਟਰ ਉਹਨੂੰ ਵੀ ਬੇਵਕੂਫ ਬਣਾਉਂਦੇ ਆ। ਸੋ ਇਸ ਕਰਕੇ ਆਪਣੇ ਪੈਰਾਂ ਤੇ ਖੜੇ ਹੋਣਾ ਬਹੁਤ ਜ਼ਰੂਰੀ ਆ। ਸੋ ਸਿੱਖਣਾ ਦੇਖੋ ਮੁਸ਼ਕਲ ਹੈਗਾ, ਟਾਈਮ ਵੀ ਲੱਗਦਾ ਆ, ਪਰ ਇੰਪੋਸੀਬਲ ਨਹੀਂਗਾ। ਤੇ ਸਿੱਖਣ ਦੇ ਵਿੱਚ ਜ਼ਰੂਰੀ ਨਹੀਂਗਾ ਕਿ ਆਪਾਂ ਸਾਰੀਆਂ ਚੀਜ਼ਾਂ ਸਿੱਖਣੀਆਂ। ਸਿੱਖਣ ਦੇ ਵਿੱਚ ਵੀ ਸ਼ਾਰਟਕਟ ਹੈ ਕਿ ਸਾਰੀਆਂ ਚੀਜ਼ਾਂ ਸਿੱਖਣ ਦੀ ਲੋੜ ਕੀ ਆ? ਆਪਾਂ ਸਿਰਫ ਉਹ ਚੀਜ਼ਾਂ ਸਿੱਖੀਏ ਜਿਹੜੀਆਂ ਮਾਰਕੀਟ ਦੇ ਵਿੱਚ ਜ਼ਿਆਦਾ ਬਣਦੀਆਂ। ਸੋ ਮਾਰਕੀਟ ਦੇ ਵਿੱਚ ਜ਼ਿਆਦਾ ਕੀ ਬਣਦੇ ਆ? ਮਾਰਕੀਟ ਦੇ ਵਿੱਚ ਜੇ ਅਪ ਟ੍ਰੈਂਡ ਹੈ, ਹੈਮਰ ਜ਼ਿਆਦਾ ਬਣਦਾ, ਜੇ ਡਾਊਨ ਟ੍ਰੈਂਡ ਹੈ, ਸ਼ੂਟਿੰਗ ਸਟਾਰ ਜ਼ਿਆਦਾ ਬਣਦਾ। ਸੋ ਕੇਵਲ ਇਹੋ ਦੋ ਚੀਜ਼ਾਂ ਸਿੱਖ ਲਓ। ਕੇਵਲ ਦੋਨੋਂ ਚੀਜ਼ਾਂ ਸਿੱਖ ਕੇ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਹੀ ਬਹੁਤ ਵਧੀਆ ਪ੍ਰੋਫਿਟ ਕਰ ਸਕਦੇ ਹੋ, ਬਹੁਤ ਵਧੀਆ ਕਰ ਸਕਦੇ ਹੋ। ਇਹਨਾਂ ਦੋਨਾਂ ਚੀਜ਼ਾਂ ਬਾਰੇ ਵੀਡੀਓ ਪਾਏ ਹੋਏ ਆ, ਵੱਡੇ ਵੀਡੀਓ, ਉਹਨਾਂ ਨੂੰ ਦੇਖ ਕੇ ਇਹਨਾਂ ਦੀ ਫਾਰਮੇਸ਼ਨ ਸਿੱਖੋ ਕਿ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਰੂਲ ਆਪਾਂ ਫੋਲੋ ਕਰਨੇ, ਕਿਹੜੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਉਸ ਤੋਂ ਬਾਅਦ ਆ ਇਹਨਾਂ ਦੇ ਬੈਕ ਟੈਸਟ ਕਰਕੇ ਦੇਖੋ ਬੰਦ ਮਾਰਕੀਟ ਦੇ ਵਿੱਚ, ਜਿਹਦੇ ਵਿੱਚ ਵੀ ਤੁਸੀਂ ਟ੍ਰੇਡ ਕਰਨੀ ਆ, ਨਿਫਟੀ ਦੇ ਵਿੱਚ, ਬੈਂਕ ਨਿਫਟੀ ਦੇ ਵਿੱਚ, ਉਹਨਾਂ ਦੇ ਵਿੱਚ ਚਾਰਟ ਦੇ ਵਿੱਚ ਪਿੱਛੇ ਜਾ ਕੇ ਜਿਹੜੇ ਵੀ ਟਾਈਮ ਫਰੇਮ ਤੇ ਤੁਸੀਂ ਟ੍ਰੇਡ ਕਰਨੀ ਹੈ, ਭਾਵੇਂ ਪੰਦਰਾਂ ਮਿੰਟ ਦਾ, ਭਾਵੇਂ ਪੰਜ ਮਿੰਟ ਦਾ, ਮੈਂ ਤੁਹਾਨੂੰ ਸੁਜੈਸਟ ਕਰੂੰਗਾ ਪੰਦਰਾਂ ਮਿੰਟ ਦਾ। ਤੇ ਉਹਦੇ ਵਿੱਚ ਤੁਸੀਂ ਪਿੱਛੇ ਜਾ ਕੇ ਦੇਖੋ ਕਿ ਕਿੰਨੀ ਵਾਰ ਪਿਛਲੇ ਛੇ ਮਹੀਨਿਆਂ ਦੇ ਵਿੱਚ ਪੰਦਰਾਂ ਮਿੰਟ ਦਾ ਹੈਮਰ ਬਣਿਆ, ਕਿੰਨੀ ਵਾਰ ਸ਼ੂਟਿੰਗ ਸਟਾਰ ਬਣਿਆ, ਕਿੰਨੀ ਵਾਰ ਉਹਦੇ ਵਿੱਚ ਪ੍ਰੋਫਿਟ ਹੋਇਆ, ਕਿੰਨੀ ਵਾਰ ਉਹਦੇ ਵਿੱਚ ਲਾਸ ਹੋਇਆ। ਤੁਹਾਨੂੰ ਐਕੂਰੇਸੀ ਪਤਾ ਲੱਗ ਗਈ ਤੇ ਤੁਹਾਨੂੰ ਐਕੂਰੇਸੀ ਪਤਾ ਲੱਗ ਗਈ ਪਹਿਲੀ ਗੱਲ, ਤੇ ਦੂਜੀ ਗੱਲ ਇਹ ਕਿ ਤੁਹਾਡਾ ਕੌਨਫੀਡੈਂਸ ਲੈਵਲ ਵੱਧ ਜਾਊਗਾ ਹੈਮਰ ਤੇ ਟ੍ਰੇਡ ਕਰਨ ਵਾਰੀ, ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨ ਵਾਰੀ। ਸੋ ਜਦੋਂ ਲਾਈਵ ਮਾਰਕੀਟ ਦੇ ਵਿੱਚ ਹੈਮਰ ਬਣੂਗਾ, ਸ਼ੂਟਿੰਗ ਸਟਾਰ ਬਣੂਗਾ, ਉੱਥੇ ਤੁਹਾਨੂੰ ਡਰ ਨਹੀਂ ਲੱਗੂਗਾ, ਤੁਸੀਂ ਆਤਮ ਵਿਸ਼ਵਾਸ ਨਾਲ ਭਰੇ ਹੋਵੋਗੇ ਕਿ ਤੁਹਾਨੂੰ ਪਤਾ ਹੋਊਗਾ ਕਿ ਹੈਮਰ ਤੇ ਪ੍ਰੋਫਿਟ ਹੁੰਦਾ ਹੈ, ਤੁਹਾਨੂੰ ਪਤਾ ਹੋਊਗਾ ਸ਼ੂਟਿੰਗ ਸਟਾਰ ਤੇ ਪ੍ਰੋਫਿਟ ਹੁੰਦਾ। ਸੋ ਇਸ ਕਰਕੇ ਤੁਸੀਂ ਹੈਮਰ ਤੇ ਟ੍ਰੇਡ ਕਰ ਕਰੋਗੇ ਤੇ ਉਹਦੇ ਉੱਤੇ ਪੂਰੇ ਦਾ ਪੂਰਾ ਪ੍ਰੋਫਿਟ ਲਓਗੇ, ਸ਼ੂਟਿੰਗ ਸਟਾਰ ਤੇ ਟ੍ਰੇਡ ਕਰੋਗੇ ਤੇ ਉੱਤੇ ਪੂਰੇ ਦਾ ਪੂਰਾ ਪ੍ਰੋਫਿਟ ਲਓਗੇ। ਸੋ ਇਹੋ ਕੇਵਲ ਦੋ ਚੀਜ਼ਾਂ ਸਿੱਖ ਲਓ ਤੇ ਫਿਰ ਹੋਰ ਕੋਈ ਚੀਜ਼ ਸਿੱਖਣ ਦੀ ਲੋੜ ਨਹੀਂਗੀ। ਕੇਵਲ ਇਹ ਨਵੇਂ ਲੋਕਾਂ ਵਾਸਤੇ ਨਹੀਂ, ਐਡਵਾਂਸ ਵਾਸਤੇ ਵੀ, ਐਡਵਾਂਸ ਵਾਸਤੇ ਵੀ ਜ਼ਰੂਰੀ ਹੈ। ਦੇਖੋ, ਜਿੰਨੀਆਂ ਆਪਣੇ ਕੋਲ ਘੱਟ ਚੀਜ਼ਾਂ ਹੋਣਗੀਆਂ, ਓਨਾ ਹੀ ਆਪਾਂ ਉਹਨਾਂ ਦੇ ਵਿੱਚ ਜ਼ਿਆਦਾ ਐਕੂਰੇਸੀ ਲੈ ਕੇ ਆਵਾਂਗੇ। ਜਿੰਨੀਆਂ ਆਪਣੇ ਕੋਲ ਜ਼ਿਆਦਾ ਹੋਣਗੀਆਂ, ਓਨੀ ਆਪਣੀ ਐਕੂਰੇਸੀ ਘੱਟ ਹੋਊਗੀ, ਕਿਉਂਕਿ ਆਪਾਂ ਉਹਨਾਂ ਦੇ ਵਿੱਚ ਕਨਫਿਊਜ਼ ਹੋ ਜਾਵਾਂਗੇ। ਸੋ ਘੱਟ ਚੀਜ਼ਾਂ ਫੜੋ ਤੇ ਉਹਨਾਂ ਨੂੰ ਬਾਰ-ਬਾਰ ਕਰੋ ਤੇ ਉਹਨਾਂ ਦੇ ਵਿੱਚ ਐਕਸਪਰਟ ਬਣ ਜਾਓ। ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਲਓ ਕਿ ਪਰਫੈਕਟ ਹੈਮਰ ਕਿਸ ਤਰ੍ਹਾਂ ਦਾ ਆ, ਪਰਫੈਕਟ ਸ਼ੂਟਿੰਗ ਸਟਾਰ ਕਿਸ ਤਰ੍ਹਾਂ ਦਾ ਹੈ ਤੇ ਪਰਫੈਕਟ ਜਿਹੜਾ ਸ਼ੂਟਿੰਗ ਸਟਾਰ ਨਹੀਂ ਆ, ਪਰਫੈਕਟ ਜਿਹੜਾ ਹੈਮਰ ਨਹੀਂ, ਉਹ ਕਿਸ ਤਰ੍ਹਾਂ ਦਾ ਹੈ।